ਅੱਜ ਦੀ ਵੱਡੀ ਖਬਰ ਅਧਿਆਪਕਾਂ ਨਾਲ ਸੰਬੰਧਿਤ ਹੈ। ਅਧਿਆਪਕਾਂ ਨੂੰ ਜਲਦ ਹੀ ਮਿਲੇਗੀ ਤਰੱਕੀ, 19 ਜੂਨ ਤੋਂ ਹੋਵੇਗੀ ਦਸਤਾਵੇਜ਼ਾਂ ਦੀ ਜਾਂਚ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ। ਪੰਜਾਬ ਵਿੱਚ ਸਾਲਾਂ ਤੋਂ ਤਰੱਕੀ ਦੀ ਉਡੀਕ ਕਰ ਰਹੇ ਮਾਸਟਰ ਕਾਡਰ ਅਧਿਆਪਕ ਨੂੰ ਜਲਦੀ ਹੀ ਲੈਕਚਰਾਰਾਂ ਵਜੋਂ ਤਰੱਕੀ ਦਿੱਤੀ ਜਾਵੇਗੀ। ਹਾਈ ਕੋਰਟ ਦੇ ਹੁਕਮਾਂ ਤੇ ਸਿੱਖਿਆ ਵਿਭਾਗ ਨੇ ਆਰਜ਼ੀ ਸੀਨੀਅਰਤਾ ਸੂਚੀ ਦੇ ਆਧਾਰ ਤੇ ਅਧਿਆਪਕਾਂ ਦੀਆਂ ਤਰੱਕੀਆਂ ਕਰਨ ਦਾ ਫੈਸਲਾ ਲਿਆ ਹੈ। ਇਹ ਸੂਚੀ 19 ਮਈ ਨੂੰ ਜਾਰੀ ਕੀਤੀ ਗਈ ਹੈ। ਇਸ ਵਿੱਚ 2008, 2012, 2016 ਅਤੇ 2021 ਵਿੱਚ ਸਮੀਖਿਆ ਕੀਤੇ ਗਏ ਕੇਸਾਂ ਨੂੰ ਸ਼ਾਮਲ ਕੀਤਾ ਗਿਆ ਹੈ, ਜਿਨ੍ਹਾਂ ਦੇ ਜੂਨੀਅਰਾਂ ਨੂੰ ਤਰੱਕੀ ਦਿੱਤੀ ਗਈ ਹੈ, ਜਦਕਿ ਉਹਨਾਂ ਨੂੰ ਤਰੱਕੀ ਨਹੀਂ ਦਿੱਤੀ ਗਈ ਹੈ। ਇਸ ਦੇ ਲਈ ਹੁਣ 19 ਤਰੀਕ ਤੋਂ ਉਕਤ ਵਿਅਕਤੀਆਂ ਨੂੰ ਆਪਣੇ ਦਸਤਾਵੇਜ਼ਾਂ ਦੀ ਜਾਂਚ ਕਰਵਾਉਣ ਲਈ ਮੋਹਾਲੀ ਦੇ ਫੇਜ਼ 3 B1 school ਵਿੱਚ ਬਣਾਏ ਗਏ ਕੇਂਦਰ ਵਿੱਚ ਹਾਜ਼ਰ ਹੋਣਾ ਪਵੇਗਾ। ਇਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ। ਵਿਸ਼ਾਵਾਰ ਮਿਤੀਆਂ ਮੁਕੱਰਰ ਕੀਤੀਆਂ ਗਈਆਂ ਹਨ। ਜੀਵ ਵਿਗਿਆਨ ਅਤੇ ਰਸਾਇਣ ਵਿਗਿਆਨ ਲਈ 19 ਜੂਨ, ਅੰਗਰੇਜ਼ੀ ਤੇ ਲਲਿਤ ਕਲਾ ਲਈ 19 ਜੂਨ, ਭੌਤਿਕ ਵਿਗਿਆਨ ਤੇ ਗਣਿਤ ਲਈ 19 ਜੂਨ, ਪੰਜਾਬੀ ਲਈ 20 ਜੂਨ, ਹਿੰਦੀ ਤੇ ਸਮਾਜ ਸ਼ਾਸਤਰ ਲਈ 19 ਜੂਨ, ਭੂਗੋਲ ਤੇ ਗ੍ਰਹਿ ਵਿਗਿਆਨ ਲਈ 20 ਜੂਨ, ਕਾਮਰਸ ਤੇ ਅਰਥ ਸ਼ਾਸਤਰ ਲਈ 21 ਜੂਨ, ਇਤਿਹਾਸ ਲਈ 21 ਜੂਨ ਅਤੇ ਰਾਜਨੀਤੀ ਸ਼ਾਸਤਰ ਤੇ ਸੰਗੀਤ ਲਈ 21 ਜੂਨ ਮੁਕੱਰਰ ਕੀਤੀ ਗਈ ਹੈ। ਅਧਿਆਪਕਾਂ ਦੀ ਮਾਸਟਰ ਕਾਡਰ ਵਜੋਂ ਨਿਯੁਕਤੀ ਅਤੇ ਤਰੱਕੀ ਦੇ ਹੁਕਮਾਂ ਦੀ ਕਾਪੀ, ਮਾਸਟਰ ਕਾਡਰ ਵਜੋਂ ਹਾਜ਼ਰੀ ਰਿਪੋਰਟ, ਪੰਜਾਬੀ ਵਿਸ਼ੇ ਵਿੱਚ ਪੋਸਟ ਗ੍ਰੈਜੂਏਟ ਦੀ DMC ਦੀ ਕਾਪੀ, ਸੇਵਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਮਾਸਟਰ ਡਿਗਰੀ ਪ੍ਰਾਪਤ ਹੋਣ ਦੀ ਪ੍ਰਵਾਨਗੀ ਪੱਤਰ ਦੀ ਕਾਪੀ, ਬੀਐਡ DMC ਦੀ ਕਾਪੀ, ਬੀਐਡ ਡਿਗਰੀ ਦੀ ਕਾਪੀ, ਜੇ ਲਾਗੂ ਹੋਵੇ ਤਾਂ ਐਸਸੀ ਸ਼੍ਰੇਣੀ ਸਰਟੀਫਿਕੇਟ, ਅਪਾਹਜਤਾ ਸਰਟੀਫਿਕੇਟ, 5 ਸਾਲਾਂ ਲਈ ACR ਦੀ ਕਾਪੀ ਅਤੇ ਸਾਲ 2022-23 ਲਈ ਕਾਪੀ ਸ਼ਾਮਲ ਹੈ। ਵਿਭਾਗ ਨੇ ਆਪਣੇ ਹੁਕਮਾਂ ਵਿੱਚ ਸਪਸ਼ਟ ਕੀਤਾ ਹੈ ਕਿ ਜਿਹੜੇ ਕਰਮਚਾਰੀ ਕਿਸੇ ਕਾਰਨ ਸੇਵਾ ਵਿੱਚ ਨਹੀਂ ਹਨ ਜਾਂ ਮੌਜੂਦਾ ਸਮੇਂ ਵਿੱਚ ਸੇਵਾ ਮੁਕਤ ਹਨ, ਉਹਨਾਂ ਦੇ ਕੇਸ ਵੱਖਰੇ ਤੌਰ ਤੇ ਵਿਚਾਰੇ ਜਾਣਗੇ। ਇਸ ਸਮੇਂ ਕੰਮ ਕਰ ਰਹੇ ਅਧਿਆਪਕ ਹੀ ਆਪਣੇ ਕੇਸ ਪੇਸ਼ ਕਰਨਗੇ।